ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਨੋਸ਼ਹਿਰਾ ਪੰਨੂਆ, ਜ਼ਿਲ੍ਹਾ ਤੇ ਤਹਿਸੀਲ ਹੈਗੀ ਹੈ ਜੀ ਤਰਨ ਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਲਾਡੀ। ਤਰੀਕ ਹੈਗੀ ਅੱਜ ਇੱਕ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ ਜੀ। ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ। ਹੋਰ ਕਾਇਮ ਸੇ ਤਾਂ?
ਵਧੀਆ ਮੇਰਾ ਜੀ।
ਦੋ ਪਸ਼ੂ ਵਿਕਾਊ ਵੀਰ ਜੀ?
ਦੋ ਆ ਜੀ, ਇੱਕ ਝੋਟੀ ਇੱਕ ਗਾਂ ਆ ਜੀ।
ਠੀਕ ਹੈ ਜੀ, ਇੱਕ ਵੈੜ ਤੇ ਇੱਕ ਮੱਝ।
ਹਾਂਜੀ।
ਤੇ ਵੀਰ ਜੀ ਦਿਓ ਇਹਦੀ ਜਾਣਕਾਰੀ।
ਇਹ ਵੀਰ ਜੀ ਦੂਜੇ ਸੂਏ ਸੂਈ ਜੇ, ਕੱਟਾ ਮਗਰ ਜੇ, ਤਿੰਨ ਕੁ ਮਹੀਨੇ ਸੂਈ ਨੂੰ ਹੋ ਗਏ ਆ।
ਅੱਛਾ ਜੀ। ਅੱਛਾ ਜੀ, ਤਿੰਨ ਮਹੀਨੇ ਹੋਏ ਸੂਈ ਨੂੰ।
ਹਾਂਜੀ, ਬੱਚਾ ਤੁਹਾਡੇ ਸਾਹਮਣੇ, ਆਪੋ ਆਪਣੀ ਸਮਝ ਲਾ ਲਓ। ਤੇ ਛੇ ਲੀਟਰ ਦੁੱਧ ਦੇ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਥਣ ਇੱਕ ਮਾੜਾ ਲੰਮਾ ਰੱਖਦੀ ਆ, ਪਰ ਧਾਰ 'ਚ ਨਹੀਂ ਕੋਈ ਫਰਕ ਹੋਊਗਾ, ਧਾਰਾਂ ਬਿਲਕੁਲ ਬਰਾਬਰ ਹੈ।
ਲਓ, ਦੁੱਧ ਪੂਰਾ ਓਕੇ ਬਰਾਬਰ ਹੈ ਨਾ ਜੀ?
ਦੁੱਧ ਪੂਰਾ ਦੋਵਾਂ 'ਚ ਬਰਾਬਰ, ਬੱਚਾ ਚੁੰਘਣ ਦੇ ਨਾਲ ਥੋੜਾ ਜਿਹਾ ਥਣ ਇੱਕ ਵੱਡਾ ਵਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ 'ਚ ਕੋਈ ਫਰਕ ਨਹੀਂ।
ਅੱਛਾ ਜੀ, ਠੀਕ ਹੈ ਜੀ। ਧਾਰਾਂ ਧਾਰਾਂ 'ਚ ਕੋਈ ਫਰਕ ਨਹੀਂ ਹੈ ਨਾ ਜੀ?
ਹਾਂਜੀ, ਦੁੱਧ ਛੇ ਲੀਟਰ ਹੋਊਗਾ ਪੱਕਾ ਜੀ, ਦੋਵੇਂ ਟਾਈਮ 'ਚ ਹੋ ਗਏ।
ਕਿੰਨਾ ਪੱਕਾ ਦੁੱਧ ਵੀਰ ਜੀ? ਛੇ ਲੀਟਰ, ਦੂਸਰਾ ਸੂਆ ਹੈ ਨਾ ਜੀ?
ਹਾਂਜੀ, ਦੂਜਾ ਸੂਆ ਜੀ, ਮਗਰ ਕੱਟਾ ਵੀ ਜੀ ਇਹਦੇ।
ਤੇ ਮਗਰ ਕੀ ਆ ਗਏ? ਮਗਰ ਕੱਟਾ ਆ ਗਿਆ ਜੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਠੀਕ ਹੈ ਜੀ। ਤੇ ਵੀਰ ਜੀ ਖੋਲ ਕੇ ਕਰਾ ਦਿਓ ਚੈੱਕ।
ਲਓ ਜੀ,
ਥਣ ਥੁਣ ਵੀਰ ਜੀ ਸਾਰੇ ਓਕੇ ਆ ਨਾ? ਨਾ
ਥਣ ਓਕੇ ਆ ਜੀ, ਨਾ ਕੋਈ ਭੂਰ ਹੈ ਨਾ ਕੋਈ ਆ ਜੀ, ਬਿਲਕੁਲ ਇੱਕ ਨੰਬਰ। ਧਾਰ ਦਾ ਵੀ ਫਰਕ ਨਹੀਂ ਆ, ਉਹ ਬੱਚੇ ਨੂੰ ਇੱਕੋ ਥਣ ਛੱਡਦੇ ਰਹੇ, ਉਹਦਾ ਕਰਕੇ ਥਣ ਲੰਮਾ ਹੋ ਗਿਆ, ਕੋਈ ਹੋਰ ਕੋਈ ਚੱਕਰ ਨਹੀਂ।
ਠੀਕ ਠੀਕ ਹੈ ਜੀ। ਦੂਜਾ ਸੂਆ ਝੋਟੀ ਹੈ ਨਾ ਜੀ?
ਹਾਂਜੀ, ਦੂਜੇ ਸੂਏ ਝੋਟੀ ਹੈ ਜੀ,
ਠੀਕ ਹੈ ਜੀ। ਸਿੰਗ ਸੁੰਗ ਵੇਖੋ ਪੂਰੇ ਐ ਤਾਂ ਘੈਂਟ।
ਕੋਈ ਸਿੰਗ ਬਣਿਆ ਨਹੀਂ, ਕੋਈ ਕੋਈ ਨਹੀਂ, ਨੈਚੁਰਲ ਸਿੰਗ ਜਿੱਦਾਂ ਦੇ ਮਹਾਰਾਜ ਦੀ ਬਣਤਰ।
ਹਾਂਜੀ, ਬਣਤਰ ਆ।
ਤੇ ਆਪਾਂ ਸਿੰਗ ਬਣਾ ਬਣਾ ਕੇ ਪਤਲੇ ਨਹੀਂ ਕੀਤੇ ਵੀ ਝੋਟੀ ਲੱਗੇ, ਬਿਲਕੁਲ ਦੂਜੇ ਸੂਏ ਝੋਟੀ ਹੈ ਜੀ।
ਬਿਲਕੁਲ ਬਿਲਕੁਲ, ਬਾਕੀ ਸਾਰਿਆਂ ਦੇ ਸਾਹਮਣੇ ਹੀ ਆ ਭੈਣ ਭਰਾਵਾਂ ਦੇ।
ਬਾਕੀ ਹਾਂਜੀ, ਬਾਕੀ ਆਪੋ ਆਪਣੀ ਸਮਝ ਆ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹਦਾ ਪੈਂਹਠ ਹਜ਼ਾਰ ਹੈ ਜੀ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੀ।
ਪੈਂਹਠ ਹਜ਼ਾਰ। ਮਾਨ ਤਾਨ ਕੋਈ ਸ਼ਾਹ ਜੀ?
ਹਾਂਜੀ, ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ ਪੈਂਹਠ ਹਜ਼ਾਰ।
ਦੋ ਹਜ਼ਾਰ ਛੱਡ ਦੇ ਹਨਾ, ਤਰੇਹਠ ਹਜ਼ਾਰ ਦੀ।
ਹਾਂਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਠੀਕ
ਬਾਕੀ ਦੁੱਧ ਦਾ ਕੋਈ ਉਹਦਾ ਆਪਦਾ ਚੋ ਕੇ ਲੈ ਜਾਓ, ਦੁੱਧ ਵੱਧ ਹੀ ਹੋਊਗਾ, ਘੱਟ ਨਹੀਂ ਹੋਊਗਾ ਛੇ ਲੀਟਰ ਤੋਂ।
ਠੀਕ ਹੈ ਜੀ। ਕੋਈ ਵੀਰ ਭਰਾ ਆਪਣੇ ਆਪ ਤਸੱਲੀ ਕਰ ਸਕਦਾ ਹਨਾ ਜੀ?
ਦੋਵੇਂ ਟਾਈਮ ਚੋ ਕੇ ਮੇਰਾ ਵੀਰ, ਕੋਈ ਲਾਮੇ ਵਾਲੀ ਗੱਲ ਹੀ ਨਹੀਂ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬੱਚੇ ਦੋਵੇਂ ਟਾਈਮ ਬੱਚੇ ਤੇ ਮਿਲੂਗੀ।
ਤੇ ਬੱਚੇ ਤੇ ਮਿਲਦੀ ਹੈ ਨਾ ਜੀ? ਠੀਕ ਹੈ ਜੀ।
ਹਾਂਜੀ,
ਤੇ ਚਲੋ ਜੀ ਵੀਰ ਜੀ ਵੈੜ ਦੀ ਦਿਓ ਜਾਣਕਾਰੀ।
ਇਹ ਵੀ ਜੀ, ਇਹ ਵੀ ਦੂਜੇ ਸੂਏ ਸੂਈ ਜੇ, ਦੂਜੇ ਲਾ ਲਓ ਤੀਜੇ ਲਾ ਲਓ, ਤੇ ਇਹਨੂੰ ਸੂਈ ਨੂੰ ਚਾਰ ਪੰਜ ਮਹੀਨੇ ਹੋ ਗਏ ਜੀ।
ਹਾਂਜੀ। ਅੱਛਾ ਜੀ, ਚਾਰ ਪੰਜ ਮਹੀਨੇ ਹੋਏ।
ਤੇ ਦੁੱਧ ਇਹਦੇ ਥੱਲੇ ਛੇ ਕੁ ਲੀਟਰ ਹੈਗਾ ਜੀ, ਸਾਢੇ ਪੰਜ ਛੇ ਹੈਗਾ ਜੀ।
ਠੀਕ ਹੈ,
ਇਹ ਨਿਆਣੇ ਤੋਂ ਬਿਨਾਂ ਮਿਲਦੀ ਪਹਾੜੇ ਤੇ।
ਠੀਕ ਹੈ ਜੀ।
ਹਾਂਜੀ, ਕੋਈ ਸੀਸ ਰਗ ਬਹੁਤ ਆ।
ਤੇ ਕਿੰਨੇ ਬਣੀ ਬੁਣੀ ਕਾ?
ਨਹੀਂ ਬਣੀ ਨਹੀਂ, ਬੋਲੀ ਹੀ ਆਪਾਂ ਟੀਕਾ ਨਹੀਂ ਭਰਾਇਆ।
ਅੱਛਾ ਜੀ।
ਹਾਂਜੀ, ਪਰਸੋਂ ਦੀ ਬੋਲੀ ਅਜੇ ਵੀ ਆਵੇ ਟੱਪਣ ਦੇ ਹੀ ਹੁਣ ਵੀ ਕੱਟੇ ਤੇ।
ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਤੇ ਸੂਈ ਨੂੰ ਚਾਰ ਕੁ ਮਹੀਨੇ ਹੋਏ ਹੋਣਗੇ ਜੀ, ਚਾਰ ਲਾ ਲਓ ਸਾਢੇ ਚਾਰ ਲਾ ਲਓ।
ਚਾਰ ਕੁ ਮਹੀਨੇ
ਦੁੱਧ ਦੇ ਥੱਲੇ ਸਾਢੇ ਪੰਜ ਛੇ ਲੀਟਰ ਪੱਕਾ ਜੀ, ਕੋਈ ਨਿਆਣਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਪਹਾੜਾ ਪਾ ਕੇ ਉਦਾਂ ਬਹਿ ਜਾਈਦਾ ਥੱਲੇ।
ਪੱਕਾ ਹੈਗਾ ਹਨਾ ਜੀ? ਠੀਕ ਹੈ ਜੀ।
ਹਾਂਜੀ,
ਇਹ ਕਰਾਓ ਜੀ ਇੱਕ ਵਾਰੀ ਚੈੱਕ ਮਾੜਾ ਜਿਹਾ ਸੀਲ ਸਲਾ ਕੇ।
ਲਓ ਜੀ,
ਲੰਮਾ ਤੋਰਿਓ ਵੀਰ ਜੀ ਮਾੜਾ ਜਿਹਾ।
ਲਓ ਜੀ,
ਲਓ ਜੀ, ਕਰੋ ਚੈੱਕ। ਥਣ ਥੁਣ ਵੀਰ ਜੀ ਕਿਵੇਂ?
ਥਣ ਓਕੇ ਸਾਰੇ ਜੀ।
ਠੀਕ ਹੈ ਜੀ,
ਹਾਂਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬਿਲਕੁਲ ਬਰਾਬਰ ਥਣ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ,
ਦੁੱਧ ਬਿਲਕੁਲ ਓਕੇ ਹੋਊਗਾ। ਦੋ ਟਾਈਮ ਮੇਰਾ ਵੀ ਜਿੰਨੇ ਵੀ ਲੈਣੀ, ਦੋ ਟਾਈਮ, ਤਿੰਨ ਟਾਈਮ, ਜਿੰਨੇ ਟਾਈਮ ਮਰਜ਼ੀ ਆਪਣੀ ਤਸੱਲੀ ਕਰਕੇ ਚੋ ਕੇ ਖੜ ਸਕਦਾ ਜੀ।
ਤਸੱਲੀ ਕਰੇ ਹਨਾ ਜੀ। ਤੇ ਕਿੰਨਾ ਪੱਕਾ ਦੁੱਧ?
ਲਾਮੇ ਦੁੱਧ ਛੇ ਲਾਓ ਜੀ, ਸਾਢੇ ਪੰਜ ਲਾ ਲਓ ਤੁਸੀਂ, ਛੇ ਲਾ ਲਓ, ਵੀ ਗਾਂ ਬੋਲੀ ਆ ਜੀ, ਉਹਦਾ ਕਰਕੇ ਥੋੜਾ ਬਹੁਤ ਹੋਊਗਾ, ਪਰ ਛੇ ਲੀਟਰ ਦੁੱਧ ਹੋਊਗਾ ਜੀ।
ਛੇ ਲੀਟਰ। ਠੀਕ ਹੈ, ਹਾਂਜੀ ਠੀਕ ਹੈ ਜੀ। ਛੇ ਹੀ ਮੱਝ ਦਾ ਹਨਾ ਜੀ ਪੱਕਾ।
ਹਾਂਜੀ, ਛੇ ਹੀ ਮੈਂ ਤਾਂ ਬੋਲਣ ਦੇ ਨਾਲ ਤਾਂ ਸਾਰਾ ਭੈਣ ਭਰਾ ਪਤਾ, ਬੋਲਣ ਦੇ ਨਾਲ ਗਾਂ ਦਾ ਫਰਕ ਪੈਂਦਾ ਪੈਂਦਾ ਦੁੱਧ ਦਾ, ਫਿਰ ਅੱਧਾ ਕਿਲੋ ਘੱਟ ਜੇ, ਕਿਲੋ ਘੱਟ ਜੇ, ਛੇ ਲੀਟਰ ਹੁਣ ਆਪਾਂ ਤੁਹਾਨੂੰ ਦਵਾਂਗੇ।
ਬਾਕੀ ਕੋਈ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਵੀ ਜੀ ਫਿਕਸ ਹੀ ਆ ਜੀ ਤੇਰਾਂ ਹਜ਼ਾਰ ਰੁਪਏ।
ਤੇਰਾਂ ਹਜ਼ਾਰ ਰੁਪਈਆ।
ਹਾਂਜੀ, ਤੇਰਾਂ ਹਜ਼ਾਰ ਚ ਛੋੜ ਹੀ ਹੋਊਗੀ ਜੀ ਵੱਧ।
ਠੀਕ ਹੈ ਜੀ, ਛੋੜ ਹੀ ਹੋਊ।
ਹਾਂਜੀ, ਇਹਦਾ ਫਿਕਸ ਹੀ ਆ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਅਤੇ ਲੋਕੇਸ਼ਨ ਦੱਸ ਦਿਓ ਜੀ।
ਇਹ ਜੀ ਨੋਸ਼ਹਿਰਾ ਪੰਨੂਆ ਸਰਹਾਲੀ ਤੇ ਸ਼ੇਰੋਂ ਦੇ ਵਿਚਕਾਏ ਜੀ, ਬਾਈਪਾਸ ਦੇ ਅੰਬਰਵਾਰ, ਹਾਂਜੀ, ਹਾਈਵੇ ਤੇ ਜੀ, ਲੈ ਵਿਚਲੇ ਰੋਡ ਤੇ ਆ, ਬਾਈਪਾਸ ਤੋਂ ਅੰਦਰਵਾਰ ਆਉਣਾ ਜੀ।
ਅਠਾਈ ਵੇਦਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨੌਸ਼ਹਿਰਾ ਪੰਨੂਆ ਪਿੰਡ ਦਾ ਨਾਂ ਜੀ।
ਤੇ ਬਾਦਲਾਂ ਵਾਲਾ ਸਕੂਲ ਹੈ ਨਾ ਜੀ?
ਹਾਂਜੀ, ਬਾਦਲ ਵਾਲਾ ਸਕੂਲ ਲਾਗੇ ਸਰਕਾਰੀ ਸਕੂਲ ਚੌਂਕੀ, ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਜੀ।
ਬਿਲਕੁਲ। ਤੁਹਾਡਾ ਨਾਮ ਵੀ,
ਰਸ ਮੇਨ ਰੋਡ ਦੇ ਉੱਪਰ ਆ ਜੀ। ਕੋਈ
ਨਾਮ ਵੀਰ ਜੀ ਤੁਹਾਡਾ?
ਨਾਮ ਮੇਰਾ ਲਾਡੀ ਜੀ, ਤੇ ਅਠਾਨਵੇਂ ਇੱਕ ਸੌ ਉਨਾਹਠ ਇਕੱਤੀ ਇੱਕ ਸੌ ਅਠਾਈ ਆਪਣਾ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜੀ ਨੰਬਰ ਫੋਨ ਲਾ ਕੇ ਮੇਰਾ ਵੀਰ ਭੈਣ ਭਰਾ ਆਪਣੀ ਤਸੱਲੀ ਕਰਕੇ ਖੜ ਸਕਦਾ ਜੀ।
ਠੀਕ ਹੈ ਜੀ। ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲਿਆ ਹੈ ਨਾ ਜੀ।
ਹਾਂਜੀ, ਤਸੱਲੀ ਕਰੋ ਜੀ ਮੇਰੇ।
ਠੀਕ ਹੈ ਜੀ। ਤੇ ਦੋਸਤੋ ਇਹੀ ਅੱਜ ਦੇ ਆਪਣੇ ਨਗ ਤੇ ਡਿਟੇਲ ਵੀਰ ਨੇ ਸਾਂਝੀ ਕਰਤੀ ਹੈ ਜੀ।
ਤੂੰ ਵੀ ਸੀਲ ਆ ਜੀ, ਜਿੰਨੇ ਵਾਰੀ ਮਰਜ਼ੀ ਬਹਿ ਜਾਓ ਥੱਲੇ, ਕੋ ਬੰਦੇ ਬਦਲੀ ਜਾਓ, ਪੈਰ ਨਹੀਂ ਪੁੱਟਣਗੇ।
ਠੀਕ ਹੈ ਜੀ,
ਹਾਂਜੀ, ਇਹ ਨਹੀਂ ਵੀ ਉੱਪਰੇ ਕੋ ਡਰ ਜੂ, ਆਪਾਂ ਬਾਅਦ ਚ ਕਵਾਂਗੇ ਤੇਤੋਂ ਡਰ ਗਈ ਤਾਂ ਦੁੱਧ ਘੱਟ ਦਿੱਤਾ, ਇਹੋ ਜਿਹਾ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਸੇ ਤਰ੍ਹਾਂ ਦੋਸਤੋ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ ਡੇਲੀ ਰੂਟੀਨ ਦੇ ਵਿੱਚ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ। ਓਕੇ ਸ਼ਾਹ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਓਕੇ ਵੀਰ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।